Waheguru ji ਕਾ khalsa, waheguru ਜੀ ਕੀ ਫਤਿਹ। ਮੈਂ ਬੜੀ ਛੋਟੀ ਉਮਰ 'ਚ ਪਾਠ ਕਰਨਾ ਸ਼ੁਰੂ ਕਰਤਾ। ਇਹ ਮੇਰੀ ਕੋਈ ਕਾਬਲੀਅਤ ਨਹੀਂ ਹੈ। ਗੱਲ ਇੱਦਾਂ ਦਾ ਸੀ ਕਿ ਮੇਰੇ ਮਾਸੀ ਜੀ, ਜਿਨ੍ਹਾਂ ਨੇ ਮੈਨੂੰ ਗੁੱਸਾ ਕੀਤਾ ਸੀ, ਉਹ ਤੇ ਮੇਰੇ ਛੋਟੇ ਮਾਮਾ ਜੀ, ਮੈਂ ਉਹਨਾਂ ਨਾਲ ਬੈਠ ਕੇ ਉਹਨਾਂ ਦੀ ਜੋੜੀ 'ਚ, ਉਹਨਾਂ ਦੀ ਸੰਗਤ 'ਚ ਪਾਠ ਕਰਨਾ ਸ਼ੁਰੂ ਕਰਤਾ। ਪਾਠ ਕਰਦੇ ਕਰਦੇ ਪਾਠ ਮੂੰਹ ਜ਼ਬਾਨੀ ਵੀ ਹੋ ਗਿਆ, ਪਰ ਪਾਠ ਸਿਰਫ ਮੂੰਹ ਜ਼ਬਾਨੀ ਹੋਇਆ। ਪਾਠ ਹਲੇ ਮਨ 'ਚ ਨਹੀਂ ਬੈਠਾ ਸੀ, ਹਲੇ ਸਿਰਫ ਰਸਨਾ ਤੇ ਸੀਗਾ, ਅੰਦਰ ਮਨ 'ਚ ਉਤਰਿਆ ਨਹੀਂ ਸੀ। ਪਾਠ ਕਰਦੇ ਰਹੇ, guru ਦੀ ਸਮਝ ਨੂੰ ਸਮਝ ਨਹੀਂ ਪਈ ਸੀ, ਯਾਨੀ guru ਦੀ ਸਮਝ ਨੂੰ ਹਲੇ ਸਮਝਿਆ ਨਹੀਂ ਸੀ। ਸਿਰਫ ਇੰਨਾ ਹੀ ਅਹੰਕਾਰ ਸੀ ਕਿ ਵਾਹ, ਸਾਡੇ guru ਨੇ ਕੀ ਬਾਣੀ ਦਿੱਤੀ ਆ। ਹੈ। ਦੂਜੀ ਗੱਲ, ਸਾਡੇ ਡੈਡੀ ਜੀ, ਉਹਨਾਂ ਦਾ ਇੱਕ ਨੇਮ ਸੀਗਾ ਕਿ ਸਵੇਰੇ ਸਾਡੇ ਘਰ ਟੇਪ ਰਿਕਾਰਡਰ ਹੁੰਦਾ ਸੀਗਾ, ਤੇ ਉਹਨਾਂ ਨੇ ਇੱਕ ਪਾਸੇ ਜਪਜੀ ਸਾਹਿਬ ਤੇ ਦੂਜੇ ਪਾਸੇ ਸੋਦਰ ਰਹਿਰਾਸ ਦਾ ਪਾਠ ਹੁੰਦਾ ਸੀ। ਤਾਂ ਉਹਨਾਂ ਨੇ ਸਵੇਰੇ ਸਵੇਰੇ 7 ਵਜੇ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਲਗਾ ਦੇਣਾ। ਤੇ ਅਸੀਂ ਨੀਂਦ ਚੋਂ ਉੱਠਣਾ, ਅਸੀਂ ਕੋਸਣਾ ਆਪਣੇ ਆਪ ਨੂੰ ਕਿ ਕਿਆ ਯਾਰ ਡੈਡੀ ਜੀ, ਤੁਸੀਂ ਪਾਠ ਲਗਾਤਾ। ਅਸੀਂ ਇਹੀ ਸੋਚਦੇ ਰਹਿਣਾ ਕਿ ਕਿਉਂ ਪਾਠ ਲਗਾਇਆ, ਸਾਡੀ ਨੀਂਦ 'ਚ ਖਲਲ ਪੈ ਗਿਆ, ਸਾਨੂੰ ਇਹ ਲੱਗਦਾ ਸੀ। ਲੇਕਿਨ ਡੈਡੀ ਜੀ ਨੇ ਉਹ ਬੜੀ ਨੇਮ ਨਾਲ, ਸ਼ਰਧਾ ਨਾਲ ਉਹ ਪਾਠ ਲਗਾਉਣਾ। ਉਹ ਕਦੀ ਗੁਟਕਾ ਸਾਹਿਬ ਲੈ ਕੇ ਕਦੀ ਬੈਠੇ ਨਹੀਂ ਪਾਠ ਕਰਨ। ਹਾਂ, ਜਿਨ੍ਹਾਂ ਦੇ ਘਰ ਅਖੰਡ ਪਾਠ ਸਾਹਿਬ ਹੁੰਦਾ ਸੀ, ਉਹਨਾਂ ਦੇ ਘਰ ਰਾਤ ਦੀ ਡਿਊਟੀ ਡੈਡੀ ਜੀ ਪੂਰੇ ਨਿਭਾਉਂਦੇ ਸੀ। ਪਾਠੀਆਂ ਨੂੰ ਸਾਰਾ ਖਾਣਾ ਪੀਣਾ, ਚਾਹ ਨਾਸ਼ਤਾ, ਰਾਤ ਦੀ ਸਾਰੀ ਡਿਊਟੀ ਉਹ ਡੈਡੀ ਜੀ ਨੇ ਨਿਭਾਉਣੀ। ਸੇਵਾ ਬੜੀ ਕਰਦੇ ਸੀ ਤੇ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਲਗਾਉਣਾ। ਹੁਣ ਗੱਲ ਇੱਦਾਂ ਦੀ ਆ, ਉਹ ਰੋਜ਼ ਹੀ ਜਪਜੀ ਸਾਹਿਬ ਦਾ ਪਾਠ ਲੱਗਿਆ ਰਹਿੰਦਾ ਸੀ। ਤੋ ਸੁਣਦੇ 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 ਆਪਣੇ ਆਪ 'ਚ ਉਹ ਵੀ ਬਾਈ ਹਾਰਟ ਹੋ ਗਏ। ਤੇ ਸ਼ਾਮੀ ਸੋਦਰ ਰਹਿਰਾਸ ਦਾ ਪਾਠ ਉਹ ਵੀ ਲੱਗਦਾ ਰਹਿੰਦਾ ਸੀ। ਤੇ ਗੱਲ ਇੱਦਾਂ ਦੀ ਆ ਕਿ ਪ੍ਰਵਾਹ ਬਾਣੀ ਦਾ ਚੱਲਦਾ ਰਿਹਾ, ਚੱਲਦਾ ਰਿਹਾ, ਤਾਂ ਘੱਟ ਤੋਂ ਘੱਟ ਬਾਣੀ ਅੰਦਰ ਮਨ 'ਚ ਚਲੀ ਗਈ। ਬੇਸ਼ੱਕ ਉਹਦੀ ਸਮਝ ਨਹੀਂ ਗਈ, ਯਾਦ ਹੋ ਗਈ, ਤੋ ਯਾਦਦਾਸ਼ਤ ਹੋ ਗਈ। ਤੋ ਬਾਣੀ ਜਿਹੜੀ ਆ ਉਹ ਡੈਡੀ ਜੀ ਕਰਕੇ, ਸਾਡੇ ਮਾਮਾ ਜੀ ਕਰਕੇ ਛੋਟੇ, ਤੇ ਸਾਡੇ ਮਾਸੀ ਜੀ ਕਰਕੇ ਅਸੀਂ ਉਹ ਬਾਣੀ ਬਾਈ ਹਾਰਟ ਕੀਤੀ। ਸਾਡੇ ਡੈਡੀ ਜੀ ਤਾਂ ਹੈ ਨਹੀਂ, ਠੀਕ ਹੈ, ਸਾਡੇ ਮਾਮਾ ਜੀ ਤੇ ਮਾਸੀ ਜੀ ਉਹ ਆਪਣੀ ਜਗ੍ਹਾ ਤੇ ਜੋ ਵੀ ਕਰ ਰਹੇ ਹੋਣ, ਲੇਕਿਨ ਉਹ ਮੇਰਾ ਸਟੈਪਿੰਗ ਇੱਕ ਸਲੈਬ ਹੁੰਦਾ ਨਾ, ਸਟੈਪ ਹੁੰਦਾ ਹੈ, ਉਹ ਸਟੈਪ ਮੈਂ ਉਹ ਤੋਂ ਚੜ੍ਹ ਕੇ ਗਾਂਹ ਨੂੰ ਵਧ ਗਿਆ, ਅੱਗੇ ਚਲਾ ਗਿਆ ਤੇ ਬਾਣੀ ਸਮਝਣ ਦਾ ਯਤਨ ਸ਼ੁਰੂ ਹੋ ਗਿਆ। ਬਾਣੀ ਕੀ ਹੈ, ਕਿਉਂ ਹੈ। ਤੇ ਇਹ ਮੈਂ ਇਹ ਨਹੀਂ ਬੋਲਾਂਗਾ ਕਿ ਮੈਂ ਆਪ ਖੋਜਬੀਨ ਕਰਨ ਲੱਗਿਆ, ਇਹ ਤਾਂ ਜਿੱਦਾਂ ਵੈਰੀ ਆਟੋਮੈਟਿਕਲੀ ਹੁੰਦਾ ਆ ਕਿ ਆ ਜਾਂਦੀ ਬਾਣੀ ਸਮਝਣਾ ਆਪਣੇ ਆਪ, ਕਿਸੇ ਨਾ ਕਿਸੇ ਤਰੀਕੇ ਨਾਲ guru ਤੁਹਾਨੂੰ ਸਮਝਾਉਣਾ ਸ਼ੁਰੂ ਕਰਦਾ ਹੈ।
ਤੇ ਇਹ ਮੇਰੀ ਕੋਈ ਖਾਸੀਅਤ ਨਹੀਂ ਆ, ਮੇਰਾ ਕੋਈ ਗੁਣ ਨਹੀਂ ਹੈ ਇਹਦੇ 'ਚ ਕਿ ਮੈਂ ਯਤਨ ਕੀਤਾ ਹੋਵੇ। ਹਾਂ, ਗੁਰੂ ਦੀ ਕਿਰਪਾ ਹੈ ਤੇ ਤੁਸੀਂ ਸਾਰੇ ਵੀ ਗੁਰੂ ਦੀ ਕਿਰਪਾ ਵਾਲੇ ਬਣੋ, ਅਰਦਾਸ ਕਰੋ। ਮੇਰੇ ਤੇ ਉਹਦੀ ਕਿਰਪਾ ਹੈ, ਆਪਣੀ ਕਿਰਪਾ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਗੁਰੂ ਨੇ ਜਿਹੜੀ ਕਿਰਪਾ ਕੀਤੀ ਹੈ, ਉਹ ਤੁਹਾਡੇ ਨਾਲ ਵੰਡਣ ਦੀ ਕੋਸ਼ਿਸ਼ ਕਰ ਰਿਹਾ। ਮੈਨੂੰ ਜੋ ਐਕਸਪੀਰੀਅੰਸ ਹੋਇਆ ਗੁਰੂ ਸਾਹਿਬ ਦਾ, ਉਸ ਬਾਣੀ ਦਾ, ਉਸ ਫਿਲਾਸਫੀ ਦਾ, ਉਹ ਤੁਹਾਡੇ ਨਾਲ ਸਾਂਝਾ ਕਰ ਰਿਹਾ। ਹੋ ਸਕਦਾ ਹੈ ਇਸ ਐਕਸਪੀਰੀਅੰਸ ਨਾਲ ਤੁਹਾਡਾ ਜੀਵਨ ਸਫਲ ਹੋ ਜਾਏ, ਤੁਹਾਡੇ ਜੀਵਨ 'ਚ ਕੋਈ ਬਦਲਾਅ ਆ ਜਾਏ, ਤਾਂ ਤੁਸੀਂ ਵੀ ਗੁਰਬਾਣੀ ਨਾਲ, ਗੁਰੂ ਦੀ ਫਿਲਾਸਫੀ ਨਾਲ ਜੁੜ ਜਾਓ। ਸਿੱਖੀ ਔਖੀ ਨਹੀਂ ਆ, ਸਿੱਖੀ ਬਹੁਤ ਸਿੰਪਲ ਹੈ, ਸਿਰਫ ਦੇਖਣ ਦਾ ਨਜ਼ਰੀਆ ਸਾਨੂੰ ਚਾਹੀਦਾ। ਆਓ ਦੇਖੀਏ ਇੱਕ ਨਵੇਂ ਦ੍ਰਿਸ਼ਟੀਕੋਣ ਨਾਲ ਸਿੱਖੀ ਨੂੰ। Waheguru ji ਕਾ khalsa, waheguru ਜੀ ਕੀ ਫਤਿਹ। ਫਤਿਹ। ਫਤਿਹ।